ਸ੍ਰੀ ਰਾਗ ਮਹੱਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਦੁਕ੍ਰਿਤ ਸੁਕ੍ਰਿਤ ਮੰਧੇ ਸੰਸਾਰ ਸਗਲਾਣਾ, ਦੁਹੂ ਤੇ ਰਹਿਤ ਭਗਤ ਹੈ ਕੋਈ ਬਿਰਲਾ ਜਾਣਾ। ਠਾਕਰ ਸਰਬੇ ਸਮਾਣਾ, ਕਿਆ ਕਹੋ ਸੁਣਿਓ ਸੁਆਮੀ, ਤੂੰ ਵੱਡ ਪੁਰਖ ਸੁਜਾਣਾ। ਰਹਾਉ। ਮਾਨ ਅਬਮਾਨ ਮੰਦੇ ਸੋ ਸੇਵਕ ਨਾਹੀ, ਤਤ ਸਮਦਰਸੀ ਸੰਤੋ ਕੋਈ ਕੋਟ ਮੰਦਾਹੀ। ਕਹਿਣ ਕਹਾਵਣ ਏ ਕੀਰਤ ਕਰ ਲਾ, ਕਥਨ ਕਹਿਣ ਤੇ ਮੁਕਤਾ ਗੁਰਮੁਖ ਕੋਈ ਬਿਰਲਾ। ਗਤ ਅਬਗਤ ਕੁਛ ਨਦਰ ਨ ਆਇਆ, ਸੰਤਨ ਕੀ ਰੇਣ ਨਾਨਕ ਦਾਨ ਪਾਇਆ। ਗਤ ਅਬਗਤ ਕੁਛ ਨਦਰ ਨ ਆਇਆ, ਸੰਤਨ ਕੀ ਰੇਣ ਨਾਨਕ ਦਾਨ ਪਾਇਆ। ਇਹ ਸ਼ਬਦ ਪੰਜਵੇਂ ਪਾਤਸ਼ਾਹ ਸਤਿਗੁਰੂ ਅਰਜਨ ਦੇਵ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ। ਧੰਨ ਧੰਨ ਚਵਰ ਛਤਰ ਦੇ ਮਾਲਕ ਗੁਰਤਾ ਗੱਦੀ ਤੇ ਬਿਰਾਜਮਾਨ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਗ ਸ੍ਰੀ ਰਾਗ ਵਿੱਚ ਅੰਗ ਇਕਵੰਜਾ ਤੇ ਸ਼ੋਭਤ ਹੈ। ਸਤਿਗੁਰੂ ਸਮਝਾਉਣ ਕਰਦੇ ਹੈ ਕਿ ਮੰਦੇ ਤੇ ਚੰਗੇ ਕਰਮਾਂ ਦੇ ਵਿੱਚ ਸਾਰਾ ਦੁਨੀਆ ਸੋਚ ਰਹੀ ਹੈ ਕਿ ਕਿਹੜਾ ਕਰਮ ਮਾੜਾ ਹੈ, ਕਿਹੜਾ ਕਰਮ ਚੰਗਾ ਹੈ। ਪਰ ਜੋ ਉਸ ਸਮੇਂ ਵੇਦ ਸ਼ਾਸਤਰ ਪੁਰਾਣ ਸੀਗੇ, ਉਹਨਾਂ ਤੋਂ ਇਹ ਪਤਾ ਨਹੀਂ ਸੀ ਲੱਗਦਾ ਕਿ ਕਰਮ ਕਿਹੜਾ ਚੰਗਾ ਹੈ ਤੇ ਕਿਹੜਾ ਮਾੜਾ ਹੈ, ਕਿਉਂਕਿ ਸਵਰਗ ਨਰਕ ਦੀ ਗੱਲ ਕਹੀ ਜਾਂਦੀ ਸੀ ਤੇ ਸਵਰਗ ਨਰਕ ਤੋਂ ਅਗਲਾ ਜਿਹੜਾ ਰਸਤਾ ਹੈ ਮੋਕਸ਼ ਦਾ, ਕਿ ਦੁਨੀਆ ਉੱਤੇ ਜਿਹੜਾ ਜੀਵ ਆਇਆ ਹੈ, ਮਾਨਸ ਜਨਮ ਜਿਸ ਨੂੰ ਮਿਲਿਆ ਹੈ, ਉਹਦਾ ਮੁੜ ਕੇ ਆਉਣ ਜਾਣ ਖਤਮ ਹੋ ਜਾਵੇ। ਇਸ ਕਰਕੇ ਭਗਤੀ ਲਹਿਰ ਨੇ ਮੋਕਸ਼ ਦਾ ਰਸਤਾ ਜਿਹੜਾ ਉਸ ਨੂੰ ਦੱਸਿਆ ਅਤੇ ਜਿਹੜੇ ਉਸ ਪਰਮਾਤਮਾ ਦੇ ਨਜ਼ਦੀਕ ਹੋਏ, ਜਿਨ੍ਹਾਂ ਨੇ ਕੂੜ ਦੀ ਦੀਵਾਰ ਤੋੜੀ ਅਤੇ ਹੁਕਮ ਉਹਦੇ ਭਾਣੇ ਦੇ ਵਿੱਚ ਚਲੇ ਗਏ, ਉਹਨਾਂ ਨੂੰ ਫਿਰ ਕੋਈ ਵੀ ਕਰਮ ਚੰਗਾ ਤੇ ਮੰਦਾ ਕੋਈ ਨਹੀਂ ਪਤਾ। ਉਹ ਸਿਰਫ ਉਹਦੀ ਰਜ਼ਾ ਦੇ ਵਿੱਚ ਰਹਿੰਦੇ ਹੈ, ਉਹਦੇ ਭਾਣੇ ਦੇ ਵਿੱਚ ਰਹਿੰਦੇ ਹੈ ਅਤੇ ਦੁਨੀਆ ਤੇ ਸਦਾ ਲਈ ਅਮਰ ਹੋ ਜਾਂਦੇ ਹੈ। ਕਿਉਂਕਿ ਜੇਕਰ ਦੁਨੀਆ ਤੇ ਅਸੀਂ ਕਰਮ ਨੂੰ ਦੇਖੀਏ, ਕੋਈ ਕਹਿੰਦਾ ਇਹ ਕਰਮ ਚੰਗਾ, ਦਾਨ ਦੇਣਾ ਚੰਗਾ, ਦਾਨ ਲੈਣਾ ਚੰਗਾ, ਪੜ੍ਹਨਾ ਚੰਗਾ, ਪੜ੍ਹਾਉਣਾ ਚੰਗਾ। ਹਰ ਇੱਕ ਗੱਲ ਦਾ ਦੂਸਰਾ ਰੂਪ ਹੈ, ਪਰ ਸਿਰਫ ਜਿਹੜਾ ਆਨੰਦ ਹੈ ਇਸ ਦਾ ਦੂਸਰਾ ਰੂਪ ਨਹੀਂ ਬਣਿਆ, ਇਹਦਾ ਪ੍ਰਤੀ ਵਰਤਾ ਜੋ ਹੈ ਉਹ ਨਹੀਂ ਬਣਿਆ। ਜਿਵੇਂ ਸੁੱਖ ਹੈ, ਦੁੱਖ ਹੈ, ਛਾਂ ਹੈ, ਧੁੱਪ ਹੈ, ਗਰਮੀ ਹੈ, ਠੰਡ ਹੈ, ਪਰ ਆਨੰਦ ਜਿਹੜਾ ਹੈ, ਜਿਹੜਾ ਨਾਮ ਦੇ ਵਿੱਚ ਜੁੜਦਾ ਹੈ, ਉਹ ਆਨੰਦ ਦੇ ਵਿੱਚ ਚਲੇ ਜਾਂਦਾ, ਕਿਉਂਕਿ ਉਹਨੂੰ ਅੰਮ੍ਰਿਤ ਅੰਦਰ ਤੋਂ ਜੋ ਪ੍ਰਾਪਤ ਹੋ ਰਿਹਾ ਹੈ ਉਹਦਾ ਹਮੇਸ਼ਾ ਲਈ ਆਨੰਦ ਬਣਿਆ ਰਹਿੰਦਾ, ਖੇੜਾ ਬਣਿਆ ਰਹਿੰਦਾ। ਸੋ ਸਤਿਗੁਰੂ ਸਮਝਾ ਰਹੇ ਹੈ, ਦੁਕ੍ਰਿਤ ਸੁਕ੍ਰਿਤ ਮੰਧੇ ਸੰਸਾਰ ਸਗਲਾਣਾ। ਕਹਿੰਦੇ ਕਿਹੜੇ ਕਰਮ ਮੰਦੇ ਹੈ? ਦੁਕ੍ਰਿਤ ਮਤਲਬ ਮਾੜੇ ਕਰਮ ਕਿਹੜੇ ਹੈ, ਮੰਦੇ ਕਿਹੜੇ ਕਰਮ ਹੈ, ਸੁਕ੍ਰਿਤ ਚੰਗੇ ਕਿਹੜੇ ਹੈ, ਮੰਦੇ। ਸਾਰਾ ਸੰਸਾਰ ਦੇ ਵਿੱਚ ਚੰਗੇ ਤੇ ਮੰਦੇ ਦੇ ਵਿੱਚ ਹੀ ਫਸਿਆ ਹੋਇਆ ਹੈ। ਸੰਸਾਰ ਸਗਲਾਣਾ, ਸਾਰਾ ਸੰਸਾਰ ਇਹਦੇ ਵਿੱਚ ਉਲਝਿਆ ਹੋਇਆ ਹੈ, ਸੋਚਾਂ ਦੇ ਵਿੱਚ ਪਿਆ ਹੋਇਆ ਹੈ ਕਿ ਕਿਹੜਾ ਕਰਮ ਚੰਗਾ ਹੈ, ਕਿਹੜਾ ਕਰਮ ਮਾੜਾ ਹੈ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਸ਼ਬਦ ਜੋ ਕਿਹਾ, ਸਤਜੁਗ ਸਤ ਤ੍ਰੇਤਾ ਜਗੀ ਦੁਆਪਰ ਪੂਜਾ ਚਾਰ, ਤਿੰਨੋਂ ਜੁਗ ਤਿੰਨੋਂ ਦ੍ਰਿੜੇ ਕਲ ਕੇਵਲ ਨਾਮ ਆਧਾਰ। ਕਹਿੰਦੇ ਸਤਜੁਗ ਦੇ ਵਿੱਚ ਸਤ ਸੀ, ਦੁਆਪਰ ਦੇ ਵਿੱਚ ਪੂਜਾ ਹੋਈ, ਫਿਰ ਜਗ ਆਇਆ, ਤ੍ਰੇਤੇ ਦੇ ਵਿੱਚ ਜਗ ਹੋਇਆ, ਔਰ ਕਲਯੁਗ ਦੇ ਵਿੱਚ ਨਾਮ ਹੈ। ਪਾਰ ਕੈਸੇ ਹੋਏ ਬੋਰੇ ਮੋਸੋ ਕੋਈ ਨਾ ਸਮਝਾਏ। ਪਰ ਕਹਿੰਦੇ ਆਉਣ ਜਾਣ ਦਾ ਚੱਕਰ ਖਤਮ ਕਿੱਦਾਂ ਹੋਵੇ, ਇਹ ਮੈਨੂੰ ਕੋਈ ਵੀ ਸਮਝਾਉਣ ਵਾਲਾ ਨਹੀਂ ਮਿਲ ਰਿਹਾ। ਇਸੇ ਕਰਕੇ ਉਹਨਾਂ ਨੇ ਇਸੇ ਸ਼ਬਦ ਦੇ ਵਿੱਚ ਕਿਹਾ ਫੇ, ਕਰਮ ਅਕਰਮ ਵਿਚਾਰੀਏ ਸ਼ੰਕਾ ਸੁਣ ਵੇਦ ਪੁਰਾਨ, ਸੰਸਾ ਸਦ ਹਿਰਦੇ ਬਸੇ ਕੌਣ ਹਿਰੇ ਅਭਿਮਾਨ। ਕਹਿੰਦੇ ਕਿਹੜਾ ਕਰਮ ਚੰਗਾ ਕਿਹੜਾ ਮਾੜਾ, ਇਹੋ ਹੀ ਵੇਦਾਂ ਦਾ ਗਿਆਨ ਜਿਹੜਾ ਹੈ, ਪੁਰਾਣਾਂ ਦੇ ਵਿੱਚ ਜੋ ਗਿਆਨ ਹੈ ਉਹਦੇ ਨਾਲ ਸ਼ੰਕਾ ਪੈਦਾ ਹੋ ਰਹੀ ਹੈ। ਸੰਸਾ ਸਦ ਹਿਰਦੇ ਬਸੇ, ਹਿਰਦੇ ਦੇ ਵਿੱਚ ਕਹਿੰਦੇ ਉਲਟਾ ਭਰਮ ਪੈ ਰਿਹਾ, ਸ਼ੰਕਾ ਬਣ ਰਿਹਾ। ਕੌਣ ਹਿਰੇ ਅਭਿਮਾਨ, ਮੇਨ ਤਾਂ ਹੰਕਾਰ ਹੈ, ਮਾਣ ਹੈ, ਇਹਨੂੰ ਖਤਮ ਕਰਨਾ। ਜਦੋਂ ਮਾਣ ਖਤਮ ਹੋ ਗਿਆ ਤੇ ਕਰਮ ਅਕਰਮ ਜਿਹੜੇ ਹੈ ਸਾਰੇ ਹੀ ਠੀਕ ਹੋ ਜਾਣੇ ਹੈ, ਕਿਉਂਕਿ ਉਸ ਪਰਮਾਤਮਾ ਦੇ ਨਾਮ ਦੇ ਵਿੱਚ ਬੰਦਾ ਜਦੋਂ ਜੁੜਦਾ ਉਹਦੀਆਂ ਆਸਾ ਤ੍ਰਿਸ਼ਨਾਵਾਂ ਖਤਮ ਹੋ ਜਾਂਦੀਆਂ। ਇੱਕ ਮਾੜੇ ਔਰ ਚੰਗੇ ਕਰਮਾਂ ਦੇ ਵਿੱਚ ਜਿਹੜਾ ਸੰਸਾਰ ਫਸਿਆ ਹੋਇਆ, ਇਹਨਾਂ ਤੋਂ ਮੁਕਤ ਕੌਣ ਹੈ? ਪੰਜਵੇਂ ਪਾਤਸ਼ਾਹ ਅੱਗੇ ਸਮਝਾ ਰਹੇ ਹੈ, ਦੋਹੋਂ ਤੇ ਰਹਿਤ ਭਗਤ ਹੈ ਕੋਈ ਬਿਰਲਾ ਜਾਣਾ। ਇਹਨਾਂ ਦੋਨਾਂ ਤੋਂ ਜਿਹੜਾ ਉਸ ਪਰਮਾਤਮਾ ਦਾ ਭਗਤ ਹੈ ਉਹ ਬਚਿਆ ਹੋਇਆ।
ਪਰ ਉਹ ਭਗਤ ਜਿਹੜਾ ਹੈ ਉਹ ਕੋਈ ਬਿਰਲਾ ਹੀ ਹੈ। ਇਹ ਨਹੀਂ ਕਿ ਕਿਸੇ ਨੇ ਭੇਸ ਬਣਾ ਲਿਆ, ਕਿਸੇ ਨੇ ਕੋਈ ਬਣਾ ਲਿਆ ਕਰਮ ਕਰਨ ਦਾ ਸਿਸਟਮ, ਲੇਕਿਨ ਨਹੀਂ, ਜਿਹੜਾ ਪਰਮਾਤਮਾ ਦੇ ਨਾਲ ਜੁੜਿਆ ਉਹਨੂੰ ਇਹ ਸੰਸਾਰ ਕੂੜ ਲੱਗਾ, ਸਾਰੇ ਰਿਸ਼ਤੇ ਨਾਤੇ ਕੂੜ ਲੱਗੇ। ਇਸ ਕਰਕੇ ਸਤਿਗੁਰੂ ਕਹਿ ਰਹੇ ਹੈ, ਦੋਹੋਂ ਤੇ ਰਹਿਤ ਭਗਤ ਹੈ। ਕਰਮ ਤੋਂ, ਚੰਗੇ ਮਾੜੇ ਕਰਮਾਂ ਤੋਂ ਰਹਿਤ ਕੌਣ ਹੈ? ਭਗਤ ਹੈ। ਭਗਤ ਜਿਹੜਾ ਪਰਮਾਤਮਾ ਦੇ ਨਾਲ ਜੁੜਿਆ ਹੋਇਆ ਹੈ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਭਗਤ ਦਾ ਦਰਜਾ ਸਭ ਤੋਂ ਉੱਚਾ ਆਪਣੀ ਬਾਣੀ ਦੇ ਵਿੱਚ ਕਿਹਾ। ਪੰਡਤ ਸ਼ੂਰ ਛਤਰਪਤੀ ਰਾਜਾ, ਭਗਤ ਬਰਾਬਰ ਔਰ ਨਾ ਕੋਈ। ਅਜਿਹਾ ਭਗਤ ਕੋਈ ਬਿਰਲਾ ਹੀ ਹੁੰਦਾ। ਸਾਰਾ ਸੰਸਾਰ ਜਿਹੜਾ ਚੰਗੇ ਮਾੜੇ ਕਰਮਾਂ ਦੇ ਵਿੱਚ, ਭਰਮ ਦੇ ਵਿੱਚ ਪਿਆ ਹੋਇਆ, ਲੇਕਿਨ ਜੇਕਰ ਇਸ ਦੁਨੀਆ ਨੂੰ ਦੂਜ ਸਮਝ ਲਈਏ ਤੇ ਇੱਕ ਜਿਹੜਾ ਪਰਮਾਤਮਾ ਨੂੰ ਸਮਝ ਲਈਏ ਤਾਂ ਦੂਜ ਤੋਂ ਅਸੀਂ ਮੁਕਤੀ ਪਾਉਣੀ ਹੈ, ਕਿਉਂਕਿ ਅਸੀਂ ਇੱਕ ਨਾਲੋਂ ਵਿਛੜੇ ਹੋਏ ਹਾਂ। ਠਾਕਰ ਸਰਬੇ ਸਮਾਣਾ, ਉਹ ਪਰਮਾਤਮਾ, ਉਹ ਪ੍ਰਤੀਪਾਲਕ, ਸਭ ਦਾ ਪਾਲਣਹਾਰਾ, ਹਰ ਇੱਕ ਦੇ ਵਿੱਚ ਸਮਾਇਆ ਹੋਇਆ। ਕਿਆ ਕਹੋ ਸੁਣਿਓ ਸੁਆਮੀ, ਤੂੰ ਵੱਡ ਪੁਰਖ ਸੁਜਾਣਾ। ਕਹਿੰਦੇ ਤੂੰ ਇੰਨਾ ਵੱਡਾ ਹੈ, ਸਭ ਤੋਂ ਵੱਡਾ ਹੈ, ਸਭ ਤੋਂ ਅਕਲਮੰਦ ਹੈ। ਕੌਣ ਕਹਿੰਦਾ ਹੈ? ਕੀ ਕਹੀਏ, ਕੀ ਸੁਣੀਏ, ਕਿਸ ਤੋਂ ਪਤਾ ਲੱਗੇ? ਇਹ ਭਗਤ ਤੋਂ ਪਤਾ ਲੱਗ ਸਕਦਾ, ਕਿਉਂਕਿ ਉਸ ਪਰਮਾਤਮਾ ਦੀ ਕਥਾ ਜਿਹੜੀ ਹੈ ਉਹ ਅਕਥ ਹੈ। ਪਰ ਜਿਹੜੇ ਉਸ ਦੇ ਨਾਲ ਰਲੇ, ਨਾਲ ਮਿਲ ਗਏ, ਇਸ ਦੁਨੀਆ ਨੂੰ ਕੂੜ ਕਰਕੇ ਸਮਝ ਲਿਆ, ਪਦਾਰਥਾਂ ਨੂੰ ਛੱਡ ਦਿੱਤਾ, ਰਿਸ਼ਤੇ ਨਾਤੇ ਤਿਆਗ ਦਿੱਤੇ, ਤਾਂ ਫਿਰ ਉਹਨਾਂ ਨੂੰ ਪਤਾ ਲੱਗਾ ਕਿ ਸਭ ਦੇ ਵਿੱਚ ਪਰਮਾਤਮਾ ਖੁਦ ਸਮਾਇਆ ਹੋਇਆ। ਇਸੇ ਕਰਕੇ ਉਹ ਕਹਿੰਦੇ, ਹੇ ਪ੍ਰਭੂ, ਤੂੰ ਸਭ ਤੋਂ ਵੱਡਾ ਹੈ ਤੇ ਸਭ ਤੋਂ ਹੀ ਸੂਝਵਾਨ ਹੈ, ਅਕਲਮੰਦ ਹੈ। ਜਿੰਨੇ ਵੀ ਤੇਰੇ ਭਗਤ ਹੈ ਉਹਨਾਂ ਦੇ ਵਿੱਚ ਤੇਰਾ ਜੋ ਰੂਪ ਹੈ ਉਹ ਅਮਰ ਹੋ ਜਾਂਦੇ ਹੈ, ਕਿਉਂਕਿ ਉਹ ਇਸ ਦੁਨੀਆ ਦੀ ਮੋਹ ਮਾਇਆ ਛੱਡ ਦਿੰਦੇ ਹੈ। ਇਸੇ ਕਰਕੇ ਇਹ ਜਿਹੜੀ ਸਰਬੇ ਸਮਾਣੇ ਦੀ ਗੱਲ ਹੈ, ਸਤਿਗੁਰੂ ਰਵਿਦਾਸ ਮਹਾਰਾਜ ਜੀ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ ਸ਼ਬਦ ਦੇ ਵਿੱਚ ਕਹਿ ਰਹੇ ਹੈ, ਸਰੀਰ ਆਰਾਧੇ ਮੋਕੋ ਵਿਚਾਰ ਦੇ, ਰਵਿਦਾਸ ਸਮਦਲ ਸਮਝਾਵੇ ਕੋ। ਕਹਿੰਦੇ, ਹੇ ਪ੍ਰਮਾਤਮਾ, ਜਿੰਨੀ ਦੇਰ ਤੱਕ ਇਹ ਸਰੀਰ ਹੈ ਮੈਂ ਤੇਰੇ ਸਿਮਰਨ ਦੇ ਵਿੱਚ ਜੁੜਿਆ ਰਹਾਂ ਅਤੇ ਤੂੰ ਸਰਬ ਦੇ ਵਿੱਚ ਨਿਰਲੇਪ ਹੋ ਕੇ ਵਿਆਪ ਰਿਹਾ, ਬਸ ਰਿਹਾ। ਸਾਰੇ ਹੀ ਤੇਰੀ ਦੇਣ ਹੈ, ਇਹ ਸਾਰੇ ਸੰਸਾਰ ਤੇਰੀ ਕਿਰਤ ਹੈ, ਤੂੰ ਕਰਤਾ ਹੈ। ਇਹ ਵੀ ਮੈਨੂੰ ਤੇਰੇ ਜੋ ਭਗਤ ਹੈ, ਤੇਰੇ ਗੁਰੂ ਹੈ, ਜੋ ਵੀ ਜਿਹੜੇ ਤੇਰੇ ਨਾਲ ਜੁੜੇ ਹੋਏ ਹੈ, ਕੋਈ ਸਾਨੂੰ, ਕੋਈ ਮੈਨੂੰ ਇਹ ਸਮਝਾਉਣ ਵਾਲਾ ਮਿਲ ਜਾਵੇ। ਇਸੇ ਕਰਕੇ ਉਹਨਾਂ ਨੇ ਕਿਹਾ, ਠਾਕਰ ਸਰਬੇ ਸਮਾਣਾ, ਕਿਆ ਕਹੋ ਸੁਣਿਓ ਸੁਆਮੀ ਤੂੰ ਵੱਡ ਪੁਰਖ ਸੁਜਾਣਾ। ਹੇ ਪਰਮਾਤਮਾ, ਦੁਨੀਆ ਜੋ ਮਰਜ਼ੀ ਕਹਿੰਦੀ ਹੈ, ਲੇਕਿਨ ਤੂੰ ਸਰਬ ਦਾ ਮਾਲਕ ਹੈ, ਸਰਬ ਵਿਆਪਕ ਹੈ, ਅਗਮ ਅਗੋਚਰ ਹੈ। ਮਾਨ ਅਭਿਮਾਨ ਮੰਦੇ ਸੋ ਸੇਵਕ ਨਾਹੀ। ਜਿਨ੍ਹਾਂ ਦੇ ਵਿੱਚ ਕਹਿੰਦੇ ਮਾਣ ਹੈ, ਹੰਕਾਰ ਹੈ, ਸੋ ਸੇਵਕ ਨਾਹੀ। ਉਹ ਕਹਿੰਦੇ ਤੇਰੇ ਦਾਸ ਨਹੀਂ ਹੋ ਸਕਦੇ ਜਿਨ੍ਹਾਂ ਦੇ ਵਿੱਚ ਮਾਣ ਹੈ, ਹੰਕਾਰ ਹੈ, ਕਿਉਂਕਿ ਮਾਣ ਤੇ ਹੰਕਾਰ ਹੀ ਉਸ ਪਰਮਾਤਮਾ ਤੋਂ ਮਨੁੱਖ ਨੂੰ ਦੂਰ ਕਰਦਾ ਹੈ। ਤੇ ਜਿਨ੍ਹਾਂ ਵਿੱਚ ਮਾਣ ਤੇ ਅਭਿਮਾਨ ਹੈ ਉਹ ਤੇਰੇ ਸੇਵਕ ਨਹੀਂ ਹੋ ਸਕਦੇ। ਤਤ ਸਮਦਰਸੇ ਸੰਤੋ ਕੋਈ ਕੋਟ ਮੰਦਾਹੀ। ਜਿਸ ਨੂੰ ਤੇਰਾ ਮੂਲ ਪਤਾ ਲੱਗ ਗਿਆ, ਜਿਸ ਨੂੰ ਆਪਣਾ ਮੂਲ ਪਤਾ ਲੱਗ ਗਿਆ ਕਿ ਤੂੰ ਸਭ ਦੇ ਵਿੱਚ ਇੱਕੋ ਜਿਹਾ ਵਿਚਰ ਰਿਹਾ ਹੈ, ਪਰ ਨਿਰਲੇਪ ਹੈ, ਕੋਈ ਕੋਟ ਮੰਦਾਹੀ। ਕਹਿੰਦੇ ਕਰੋੜਾਂ ਦੇ ਵਿੱਚ ਕੋਈ ਇੱਕ ਅੱਧਾ ਹੈ, ਕੋਈ ਬਿਰਲਾ ਹੈ, ਇਹ ਨਹੀਂ ਕਿ ਸਾਰੇ ਹੀ ਹੈ। ਇਸੇ ਕਰਕੇ ਦੂਜੀ ਪੰਕਤੀ ਦੇ ਵਿੱਚ ਹੀ ਉਹਨਾਂ ਨੇ ਬੜਾ ਸਪਸ਼ਟ ਕਰ ਦਿੱਤਾ, ਦੋਹੋਂ ਤੇ ਰਹਿਤ ਭਗਤ ਹੈ ਕੋਈ ਬਿਰਲਾ ਜਾਣਾ। ਕੋਈ ਬਿਰਲਾ ਹੈ ਉਸ ਦਾ ਭਗਤ ਜਿਹੜਾ ਇਸ ਚੰਗੇ ਤੇ ਮੰਦੇ ਤੋਂ ਛੁੱਟਿਆ ਹੋਇਆ ਹੈ। ਗਿਆਨ ਕਾਹਦੇ ਲਈ ਵੇਦਾਂ ਦੇ ਵਿੱਚੋਂ ਲਿਆ? ਗਿਆਨ ਇਸੇ ਕਰਕੇ ਲੈਣਾ ਸੀ ਕਿ ਸਾਡਾ ਵਿਸ਼ੇ ਵਿਕਾਰਾਂ ਤੋਂ ਅਸੀਂ ਦੂਰ ਹੋ ਜਾਈਏ। ਪਰ ਜਿਹੜੇ ਲੋਕਾਂ ਦੇ ਨਾਲ ਇਹ ਗਿਆਨ ਵੇਚਦੇ ਰਹੇ, ਉਹਨਾਂ ਨੇ ਰੋਟੀ ਦਾ ਆਪਣਾ ਸਿਸਟਮ ਬਣਾ ਲਿਆ ਨਾ, ਜਿਨ੍ਹਾਂ ਨੂੰ ਉਹਨੇ ਗਿਆਨ ਦਿੱਤਾ ਉਹਨਾਂ ਨੂੰ ਹੀ ਸਮਝ ਲੱਗੀ, ਤੇ ਜਿਹੜੇ ਦੇ ਰਹੇ ਸੀ ਉਹਨਾਂ ਨੂੰ ਵੀ ਨਹੀਂ ਪਤਾ ਲੱਗਾ। ਕਿਉਂਕਿ ਇਹ ਅਭਿਆਸ ਹੀ ਇਸ ਕਰਕੇ ਕਰਨਾ ਹੁੰਦਾ ਕਿ ਅਸੀਂ ਸਹਿਜ ਅਵਸਥਾ ਚੱਲ ਜਾਈਏ। ਗਿਆਨੇ ਕਾਰਨ ਕਰਮ ਅਭਿਆਸ, ਗਿਆਨ ਭਇਆ ਤੈ ਕਰਮੇ ਨਾਸ। ਜਦੋਂ ਗਿਆਨ ਪੈ ਆ ਗਿਆ, ਜਦੋਂ ਉਸ ਦਾ ਪਤਾ ਲੱਗ ਗਿਆ, ਜਦੋਂ ਸਾਨੂੰ ਨਾਮ ਦੇ ਨਾਲ ਸਿਮਰਨ ਕਰਦੇ ਕਰਦੇ ਕੂੜ ਦੀ ਦੀਵਾਰ ਤੋੜ ਕੇ ਉਸ ਦੇ ਨਾਲ ਜੁੜ ਗਏ, ਤਾਂ ਫਿਰ ਕਰਮਾਂ ਦਾ ਨਾਸ਼ ਹੋ ਜਾਂਦਾ, ਫਿਰ ਚੰਗੇ ਮੰਦੇ ਕੋਈ ਨਹੀਂ ਰਹਿੰਦੇ। ਇਸੇ ਕਰਕੇ ਉਹ ਕਹਿੰਦੇ ਗਿਆਨੇ ਕਾਰਨ ਕਰਮ ਅਭਿਆਸ। ਪਹਿਲਾਂ ਕਰਮ ਕਰਦਾ ਬੰਦਾ, ਲੇਕਿਨ ਜਦੋਂ ਧਰਮ ਖੰਡ ਤੋਂ ਅੱਗੇ ਜਾਂਦਾ, ਉਸ ਤੋਂ ਬਾਅਦ ਉਸ ਨੂੰ ਪਤਾ ਲੱਗਦਾ ਗਿਆਨ ਖੰਡ ਦੇ ਵਿੱਚ ਜਾ ਕੇ, ਕਰਮ ਖੰਡ ਦੇ ਵਿੱਚ ਜਾ ਕੇ। ਇਸ ਕਰਕੇ ਉਸ ਨੂੰ ਫਿਰ ਪਤਾ ਲੱਗਦਾ ਕਿ ਸੱਚ ਖੰਡ ਦੇ ਵਿੱਚ ਕਿੱਦਾਂ ਪਹੁੰਚਣਾ। ਕਿਉਂਕਿ ਜਿਹੜੇ ਦੁਨੀਆ ਦੀ ਸੂਖਸ਼ਮ ਦੁਨੀਆ ਤੇ ਜਿਸ ਨੂੰ ਘੜਨਾ ਹੈ, ਉਹ ਬਹੁਤ ਔਖਾ ਕੰਮ ਹੈ, ਕਹਿਣਾ ਸੌਖਾ ਹੈ। ਕਹਿਣ ਕਹਾਵਣ ਇਹ ਕੀਰਤ ਕਰ ਲਾ। ਕਹਿੰਦੇ ਇਹ ਰਸਤਾ ਤਾਂ ਬਹੁਤ ਸੋਹਣਾ ਵੀ ਤੂੰ ਉਹਦੀ ਸਿਫਤ ਕਰ। ਕਹਿਣ ਕਹਾਉਣ ਨੂੰ ਹੈ ਬੜਾ ਸੌਖਾ ਲੱਗਦਾ ਵੀ ਸਿਫਤ ਕਰਨੀ ਹੈ, ਪਰ ਸਿਫਤ ਦੇ ਨਾਲ ਨਾਲ ਆਪਣੇ ਵਿਸ਼ੇ ਵਿਕਾਰ ਜਿਹੜੇ ਛੱਡਣੇ ਹੈ ਉਹ ਬੜੇ ਔਖੇ ਹੈ। ਕਥਨ ਕਹਿਣ ਤੇ ਮੁਕਤਾ ਗੁਰਮੁਖ ਕੋਈ ਬਿਰਲਾ। ਕਹਿੰਦੇ ਉਹ ਬਹੁਤ ਹੀ ਬਿਰਲਾ ਕੋਈ ਹੁੰਦਾ ਜਿਹੜਾ ਉਸ ਪਰਮਾਤਮਾ ਦੇ ਨਾਲ ਜੁੜਦਾ। ਕਥਨ ਕਹਿਣ ਤੇ ਮੁਕਤਾ, ਜਿਹੜਾ ਕਹਿੰਦਾ ਹੈ, ਕਥਨ ਕਰਦਾ ਹੈ, ਉਸ ਤੇ ਅਮਲ ਕਰਦਾ ਹੈ। ਇਹ ਨਹੀਂ ਕਿ ਸਤਨਾਮ ਕਹਿਣਾ ਪਰ ਬੋਲਣਾ ਝੂਠ ਹੈ, ਪਖੰਡ ਦੇ ਵਿੱਚ ਰਹਿਣਾ, ਅਡੰਬਰ ਦੇ ਵਿੱਚ ਰਹਿਣਾ, ਕਰਮ ਕਾਂਡਾਂ ਦੇ ਵਿੱਚ ਰਹਿਣਾ, ਸੱਚ ਤੇ ਤੁਰਨਾ ਨਹੀਂ, ਫਿਰ ਮੁਕਤਾ ਨਹੀਂ ਹੋ ਸਕਦਾ। ਮੁਕਤਾ ਉਹ ਹੀ ਹੈ ਜਿਹੜਾ ਕਹਿਣੀ ਔਰ ਕਥਨੀ ਤੇ ਖਰਾ ਉਤਰਦਾ, ਪਰ ਉਹ ਹੈ ਬਿਰਲਾ। ਕਹਿਣ ਕਹਾਵਨ ਇਹ ਕੀਰਤ ਕਰ ਲਾ, ਕਥਨ ਕਹਿਣ ਤੇ ਮੁਕਤਾ ਗੁਰਮੁਖ ਕੋਈ ਬਿਰਲਾ। ਕਹਿੰਦੇ ਕੋਈ ਗੁਰਮੁਖ ਬਿਰਲਾ ਹੈ ਜਿਹੜਾ ਉਸ ਪਰਮਾਤਮਾ ਦੇ ਨਾਲ ਜੁੜਦਾ, ਜਿਹੜਾ ਆਪਣੀ ਕਹੀ ਤੇ ਪੂਰਨ ਖਰਾ ਉਤਰਦਾ। ਲੇਕਿਨ ਜੇਕਰ ਗਿਆਨ ਵੇਦਾਂ ਚੋਂ ਲੈ ਕੇ ਅੱਗੇ ਪੜ੍ਹ ਪੜ੍ਹਾ ਕੇ ਉਹਦਾ ਬਿਜ਼ਨਸ ਬਣਾ ਲਿਆ, ਕਥਾਵਾਂ ਦਾ ਮੁੱਲ ਲੈਣਾ ਸ਼ੁਰੂ ਕਰ ਲਿਆ, ਠੀਕ ਹੈ ਪੇਟ ਨੂੰ ਪਾਲਣਾ, ਪਰ ਜੇਕਰ ਪਦਾਰਥ ਇਕੱਠੇ ਕਰਨ ਲੱਗ ਪਏ ਤਾਂ ਫਿਰ ਕਾਹਦੀ ਕੀਰਤ ਕੀਤੀ, ਫਿਰ ਉਹਦੀ ਸਿਫਤ ਸਲਾਹ ਕੀ ਕੀਤੀ? ਇਹ ਰਸਤਾ ਸੌਖਾ ਨਹੀਂ, ਇਹ ਬਿਖਮ ਦਾ ਰਸਤਾ ਹੈ। ਇਸੇ ਕਰਕੇ ਉਹਨਾਂ ਨੇ ਕਿਹਾ ਜਗ ਬੰਦੀ ਮੁਕਤੇ ਹੋ ਮਾਰੀ। ਕਹਿੰਦੇ ਸਾਰੇ ਸੰਸਾਰ ਦੇ ਵਿੱਚ ਜਿਹੜਾ ਮੁਕਤਾ ਹੋਇਆ ਉਹਦੀ ਹਉਮੈ ਖਤਮ ਹੋ ਗਈ। ਹਉ ਮਾਰੀ, ਹਉਮੈ ਮਰ ਗਈ ਉਹਦੀ। ਜਿਸ ਦੀ ਹਉਮੈ ਮਰ ਗਈ, ਮੈਂ ਮੇਰੀ ਖਤਮ ਹੋ ਗਈ, ਉਹ ਮੁਕਤ ਹੋ ਗਿਆ ਇਸ ਦੁਨੀਆ ਤੋਂ, ਉਹਦਾ ਆਉਣ ਜਾਣ ਮੁਕਤ ਹੋ ਗਿਆ, ਆਉਣ ਜਾਣ ਖਤਮ ਹੋ ਗਿਆ। ਜਗ ਬੰਦੀ ਮੁਕਤੇ ਹੋ ਮਾਰੀ, ਜਗ ਗਿਆਨੀ ਬਿਰਲਾ ਆਚਾਰੀ। ਸਾਰਾ ਕਹਿੰਦੇ ਜੱਗ ਹੀ ਕਹਿੰਦਾ ਮੈਨੂੰ ਗਿਆਨ ਬਹੁਤ ਹੈ, ਬਹੁਤ ਮੈਨੂੰ ਨੌਲੇਜ ਹੈ, ਬਿਰਲਾ ਆਚਾਰੀ। ਪਰ ਆਚਰਣ ਕਹਿੰਦੇ ਕਿਸੇ ਕਿਸੇ ਦਾ, ਕੋਈ ਕਰੋੜਾਂ ਚ ਇੱਕ ਅੱਧਾ। ਆਚਰਣ ਤਾਂ ਹੀ ਇਹ ਸਾਰਾ ਸੌਦਾ ਹੀ ਆਚਰਣ ਦਾ ਹੈ ਕਿ ਆਪਣੇ ਕਹੀ ਔਰ ਕਥਨੀ ਤੇ ਖਰਾ ਉਤਰਨਾ, ਇਹ ਆਚਰਣ ਵਾਲਾ ਹੀ ਉਤਰ ਸਕਦਾ। ਇਸੇ ਕਰਕੇ ਉਹਨਾਂ ਨੇ ਕਿਹਾ ਸੰਤ ਆਚਰਣ ਸੰਤ ਚੋ ਮਾਰਗ, ਸੰਤ ਚੋ ਉਹ ਲਗਾ ਲੱਗਣੀ। ਸੰਤਾਂ ਦਾ ਆਚਰਣ, ਸੰਤਾਂ ਦਾ ਮਾਰਗ ਮਿਲ ਜਵੇ, ਪਰ ਬਿਰਲਾ ਹੈ, ਬਹੁਤ ਘੱਟ ਹੈ। ਜਗ ਪੰਡਤ ਬਿਰਲਾ ਵਿਚਾਰੀ। ਸਾਰੀ ਦੁਨੀਆ ਕਹਿੰਦੇ ਸਾਨੂੰ ਬਹੁਤ ਵੱਡਾ ਗਿਆਨ ਹੈ, ਪਰ ਵਿਚਾਰ ਕਿਸੇ ਕਿਸੇ ਨੂੰ ਹੈ। ਬਿਨ ਸਤਿਗੁਰ ਭੇਟੇ ਸਭ ਫਿਰੇ ਹੰਕਾਰੀ। ਉਸ ਪਰਮਾਤਮਾ ਨੂੰ, ਉਸ ਸਤਿਗੁਰ ਨੂੰ ਮੰਨਣ ਵਾਲਾ ਕੋਈ ਕੋਈ ਬਿਰਲਾ ਹੈ, ਨਹੀਂ ਤਾਂ ਸਾਰੇ ਹੰਕਾਰ ਚ ਤੁਰੇ ਫਿਰਦੇ। ਕਈਆਂ ਨੂੰ ਇਹੋ ਹੀ ਹੰਕਾਰ ਹੋ ਜਾਂਦਾ ਕਿ ਅਸੀਂ ਗੁਰੂ ਵਾਲੇ ਹਾਂ, ਪਰ ਗੁਰੂ ਦੀ ਦੇਹ ਨੂੰ ਦੇਖ ਕੇ ਉਹ ਮੰਨ ਰਹੇ ਹੈ, ਪਰ ਗੁਰੂ ਦੇ ਸ਼ਬਦ ਨੂੰ ਨਹੀਂ ਮੰਨ ਰਹੇ। ਜਿੰਨੀ ਦੇਰ ਤੱਕ ਸ਼ਬਦ ਨੂੰ ਨਹੀਂ ਮੰਨਿਆ, ਕਿਉਂਕਿ ਦੇਹ ਜਿਹੜੀ ਇਹ ਨਾਸ਼ ਹੋਣੀ ਹੈ, ਸ਼ਬਦ ਨੇ ਰਹਿਣਾ ਹੈ। ਇਸੇ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਸ਼ਬਦ ਗੁਰੂ ਹਨ। ਇਹ ਸ਼ਬਦ ਉਹਨਾਂ ਦਾ ਹੈ ਜਿਨ੍ਹਾਂ ਨੇ ਆ ਕੇ ਦੁਨੀਆ ਤੇ ਗਿਆਨ ਪ੍ਰਾਪਤ ਕਰਕੇ ਉਸ ਪਰਮਾਤਮਾ ਦੇ ਨਾਲ ਆਪਣਾ ਬੰਧਨ ਬਣਾਇਆ, ਜਿਨ੍ਹਾਂ ਨੇ ਆਪਣੀ ਹਉਮੈ ਮਾਰੀ, ਜਿਨ੍ਹਾਂ ਨੇ ਮੈਂ ਮੇਰੀ ਖਤਮ ਕੀਤੀ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਜੋ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਂਧੇ। ਕਹਿੰਦੇ ਤੁਸੀਂ ਮੈਨੂੰ ਮੋਹ ਦੇ ਤੰਦਾਂ ਦੇ ਵਿੱਚ ਬੰਨਿਆ ਸੀ, ਪਰ ਮੈਂ ਤੈਨੂੰ ਪਿਆਰ ਦੇ ਤੰਦਾਂ ਦੇ ਵਿੱਚ ਬੰਨ ਲਿਆ।
ਇਹ ਬਿਰਲਾ ਹੈ ਕੋਈ, ਸਾਰੇ ਨਹੀਂ, ਕਰੋੜਾਂ ਚ ਇੱਕ ਹੈ। ਕੋਈ ਕੋਟ ਮੰਦਾਹੀ, ਕਰੋੜਾਂ ਚ ਕਹਿੰਦੇ ਇੱਕ ਅੱਧਾ ਹੈ। ਗਤ ਅਬਗਤ ਕੁਛ ਨਦਰ ਨਾ ਆਇਆ, ਸੰਤਨ ਕੀ ਰੇਣ ਨਾਨਕ ਦਾਨ ਪਾਇਆ। ਕਹਿੰਦੇ ਉਸ ਦੀ ਗਤੀ, ਉਸ ਦੀ ਅਵਸਥਾ ਇਹ ਦੇਖੀ ਨਹੀਂ ਜਾ ਸਕਦੀ, ਕਹੀ ਨਹੀਂ ਜਾ ਸਕਦੀ। ਕੁਛ ਨਜ਼ਰ ਨਾ ਆਇਆ, ਦਿਸਦਾ ਕੁਛ ਨਹੀਂ ਹੈ। ਸੰਤਨ ਕੀ ਰੇਣ ਕਿਹਨਾਂ ਨੂੰ ਦਿਸਿਆ? ਜਿਹੜੇ ਸੰਤਾਂ ਦੀ ਧੂੜ ਬਣ ਗਏ, ਸੰਤਾਂ ਦੀ ਜਿਨ੍ਹਾਂ ਨੂੰ ਧੂੜ ਮਿਲ ਗਈ, ਨਾਨਕ ਦਾਨ ਪਾਇਆ, ਉਹਨਾਂ ਨੂੰ ਉਹ ਦਾਨ ਮਿਲ ਗਿਆ ਸੰਤਾਂ ਦਾ। ਸੰਤਾਂ ਦੀ ਰੇਣ ਬਣਨਾ, ਸੰਤਾਂ ਦੇ ਜਦੋਂ ਰੇਣ ਬਣਾਂਗੇ ਤਾਂ ਫਿਰ ਸਾਨੂੰ ਉਹ ਸਾਰਾ ਕਰਮ ਅਕਰਮ ਚੰਗੇ ਮਾੜੇ ਦਾ ਪਤਾ ਲੱਗਣਾ। ਇਸੇ ਕਰਕੇ ਜਿਹੜੇ ਤੀਜੇ ਪਾਤਸ਼ਾਹ ਕਹਿ ਰਹੇ ਹੈ, ਇਸ ਜਗ ਮੇ ਕੋ ਬਿਰਲਾ ਬ੍ਰਹਮ ਗਿਆਨੀ, ਜੇ ਹਉਮੈ ਮੇਟ ਸਮਾਏ, ਨਾਨਕ ਤਿਸਨੋ ਮਿਲਿਆ ਸਦਾ ਸੁਖ ਪਾਈਏ, ਜੇ ਅਨਦਿਨ ਹਰ ਨਾਮ ਧਿਆਏ। ਇਸ ਜੱਗ 'ਚ ਕਹਿੰਦੇ ਕੋਈ ਬਿਰਲਾ ਹੀ ਹੈ ਬ੍ਰਹਮ ਗਿਆਨੀ, ਜਿਹੜਾ ਬ੍ਰਹਮ ਦੇ ਬਾਰੇ ਜਾਣਦਾ ਹੈ। ਬ੍ਰਹਮ ਕੀ ਹੈ? ਜਿਹੜਾ ਇਸ ਦੁਨੀਆ ਨੂੰ ਬਣਾਉਣ ਵਾਲਾ ਹੈ। ਜੇ ਹਉਮੈ ਮੇਟ ਸਮਾਏ, ਜਿਸ ਨੇ ਆਪਣੀ ਮੈਂ ਮੇਰੀ ਨੂੰ ਖਤਮ ਕਰ ਲਿਆ, ਉਹੀ ਬਿਰਲਾ ਹੈ, ਉਹੀ ਬ੍ਰਹਮ ਗਿਆਨੀ ਬਾਰੇ ਜਾਣਦਾ। ਨਾਨਕ ਤਿਸਨੋ ਮਿਲਿਆ ਸਦਾ ਸੁਖ ਪਾਈਏ। ਜਿਹੜਾ ਬ੍ਰਹਮ ਗਿਆਨੀ ਹੈ, ਜਿਹੜਾ ਭਗਤ ਹੈ, ਉਹਨੂੰ ਜਦੋਂ ਮਿਲਦੇ ਹੈ ਸਦਾ ਹੀ ਸੁੱਖ ਪ੍ਰਾਪਤ ਹੁੰਦਾ ਹੈ। ਜੇ ਅਨਦਿਨ ਹਰ ਨਾਮ ਧਿਆਈਏ, ਉਸ ਦੇ ਸ਼ਬਦ ਤੋਂ, ਉਸ ਦੀ ਬਾਣੀ ਤੋਂ ਜਿਨ੍ਹਾਂ ਨੇ ਅਮਲ ਕੀਤਾ, ਆਪਣਾ ਆਚਰਣ ਤੇ ਚੱਲੇ, ਆਪਣਾ ਹੰਕਾਰ ਨੂੰ ਖਤਮ ਕੀਤਾ, ਉਹਨਾਂ ਨੂੰ ਦਿਨ ਰਾਤ ਪਰਮਾਤਮਾ ਦਾ ਨਾਮ ਸਿਮਰਨ ਲਈ ਜਦੋਂ ਉਹਨਾਂ ਦੇ ਆਚਰਣ ਤੇ ਚੱਲੇ ਤਾਂ ਸਿਮਰਿਆ ਤੇ ਸਦਾ ਦਿਨ ਰਾਤ ਉਹਨਾਂ ਨੂੰ ਸੁੱਖ ਪ੍ਰਾਪਤ ਹੋਇਆ, ਆਨੰਦ ਦੇ ਵਿੱਚ ਰਹੇ, ਖੇੜੇ ਦੇ ਵਿੱਚ ਰਹੇ। ਸੋ ਇਸ ਸ਼ਬਦ ਦੇ ਵਿੱਚ ਜੋ ਸਤਿਗੁਰੂ ਸਮਝਾ ਰਹੇ ਹੈ ਕਿ ਅਸੀਂ ਇਸ ਦੁਨੀਆ ਤੇ ਆਏ ਹਾਂ, ਅਸੀਂ ਕਰਮਾਂ ਅਕਰਮਾਂ ਦੇ ਵਿੱਚ ਉਲਝ ਕੇ ਨਾ ਰਹਿ ਜਾਈਏ, ਉਸ ਪਰਮਾਤਮਾ ਦੇ ਨਾਮ ਨੂੰ ਸਿਮਰ ਕੇ ਸੱਚ ਦੇ ਮਾਰਗ ਨੂੰ ਅਪਣਾਈਏ, ਭਾਣੇ ਨੂੰ ਮੰਨੀਏ। ਲੇਕਿਨ ਜੇਕਰ ਕਹੀਏ ਸਾਡੀ ਅਕਲ ਬਹੁਤ ਵੱਡੀ ਹੈ, ਤੇ ਉਹ ਕਹਿੰਦੇ ਤੂੰ ਵੱਡ ਪੁਰਖਾ ਸੁਜਾਣਾ, ਉਹਦੇ ਤੋਂ ਵੱਡੀ ਅਕਲ ਕਿਹਦੀ ਹੋ ਸਕਦੀ ਜਿਸ ਨੇ ਇਹ ਦੁਨੀਆ ਬਣਾਈ ਹੈ। ਜਿਹੜਾ ਕਹਿੰਦਾ ਮੈਂ ਬਹੁਤ ਵੱਡਾ ਅਕਲਮੰਦ ਹਾਂ, ਤਾਂ ਉਸ ਅਕਲਮੰਦ ਨੂੰ ਪਤਾ ਹੋਣਾ ਚਾਹੀਦਾ ਕਿ ਤੈਂ ਜਾਣਾ ਕਦੋਂ ਤੇ ਤੂੰ ਆਇਆ ਕਿੱਦਾਂ ਸੀ, ਕਿਸ ਕੰਮ ਲਈ ਆਇਆ ਤੂੰ। ਅਕਲ ਤਾਂ ਤੈਨੂੰ ਦੇਣ ਵਾਲਾ ਕੋਈ ਹੋਰ ਹੈ, ਜਿਸ ਨੇ ਤੈਨੂੰ ਅਕਲ ਦਿੱਤੀ ਹੈ, ਤੂੰ ਉਹਦੇ ਤੋਂ ਚਤਰ ਸਿਆਣਾ ਬਣਦਾ ਫਿਰਦਾ, ਜੋ ਮਰਜ਼ੀ ਕਹਿ ਲਓ। ਸੋ ਆਓ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ, ਆਪਣੇ ਮਾਣ ਅਭਿਮਾਨ ਨੂੰ ਖਤਮ ਕਰਦੇ ਹੋਏ, ਉਸ ਪਰਮਾਤਮਾ ਦਾ ਸਿਮਰਨ ਕਰਦੇ ਕਰਦੇ ਉਸ ਦੇ ਨਾਲ ਜੁੜਨ ਲਈ ਬੇਨਤੀ, ਅਰਦਾਸ, ਅਰਜ਼ੋਈ ਕਰੀਏ ਕਿ ਹੇ ਪਰਮਾਤਮਾ, ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ੋ ਅਤੇ ਤੇਰੀ ਰਜ਼ਾ ਦੇ ਵਿੱਚ ਰਹਿੰਦੇ ਹੋਏ ਬਾਕੀ ਦੇ ਸਵਾਸ ਖਤਮ ਹੋਣ ਅਤੇ ਸੰਤਾਂ ਦੇ ਚਰਨਾਂ ਦੀ ਧੂੜ ਜਿਹੜੀ ਪ੍ਰਾਪਤ ਹੋਵੇ। ਇਹ ਸਰੀਰ ਜਿਹੜਾ ਸਿਮਰਨ ਦੇ ਵਿੱਚ ਲੱਗ ਜਾਵੇ ਜਿੰਨੀ ਦੇਰ ਤੱਕ ਹੈ। ਇਹੋ ਹੀ ਅਰਦਾਸ ਬੇਨਤੀ ਅਰਜ਼ੋਈ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।